ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ 'ਚ। ਤੇ ਦੋਸਤੋ, ਸਵੇਰ ਦੇ 10 ਕੁ ਵਜੇ ਦਾ ਟਾਈਮ ਹੈ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਸੋਹਣੇ ਸੋਹਣੇ ਪੀਲੇ ਪੀਲੇ ਫੁੱਲਾਂ ਤੋਂ। ਆਹ ਦੇਖੋ ਜੀ, ਛੋਟੀ ਚਿੜੀ ਲਾਈ ਦੇ ਫੁੱਲਾਂ 'ਚ ਬੈਠੀ ਹੈ। ਇੱਦਾਂ ਬਹੁਤ ਸਾਰੀਆਂ ਚਿੜੀਆਂ, ਛੋਟੀਆਂ ਛੋਟੀਆਂ ਚਿੜੀਆਂ ਬਹਿੰਦੀਆਂ ਤੇ ਕਿੱਦਾਂ ਝੂਮ ਰਹੀ ਨੇ। ਕਬੂਤਰ। ਇਹ ਕਿੱਥੋਂ ਆਇਆ?
ਕਬੂਤਰ?
ਹਾਂਜੀ।
ਪਤਾ ਨਹੀਂ, ਦੋ ਨੇ, ਚਿੱਟਾ ਇੱਕ।
ਇੱਕ ਦਿਨ ਪੈਲੀ 'ਚ ਵੀ ਸੀ ਰਹਿੰਦੇ, ਉਹ ਕਾਲੇ ਰੰਗ ਦੇ ਸੀ। ਹਾਂਜੀ, ਉੱਡ ਗਿਆ। ਹੋ ਜਾਣਾ ਠੀਕ, ਹੋ ਜਾਣਾ ਠੀਕ ਬਾਬੂ। ਪਤਾ ਨਹੀਂ ਕੀ ਹੋ ਗਿਆ ਲੱਤ ਨੂੰ ਵਿਚਾਰੇ ਦੀ ਨੂੰ। ਨਾ ਰੋਣਾ ਨਹੀਂ। ਬਹੁਤ ਪਰੇਸ਼ਾਨ ਹੁੰਦੇ ਵਿਚਾਰਾ ਅੱਜ, ਕੀ ਕਰੀਏ।
50 ही देना ही लिखा हुआ है, 50 रुपए की। और बड़ा सामान निकलेगा, touch phone, mixie, press, LED light.
ਚੱਲ, ਕੋਈ ਨਹੀਂ ਨਿਕਲਿਆ, ਕੋਈ ਨਹੀਂ ਨਿਕਲਿਆ।
ये ऑटोमेटिक प्रेस है ये।
ਆਹ ਲਈ ਪ੍ਰੈਸ ਨਵੀਂ।
ਉਹਨੇ ਡੱਬਾ ਸਾਰਾ ਪਾੜਤਾ।
ਕੂਪਨ ਜੇ ਵਾਲੇ ਜੁਗਾੜ।
ਚੱਲ ਰੱਖ ਦੇ।
ਲੈ, ਠੀਕ ਹੀ ਹੈ, 400 ਦੀ ਆਈ ਪ੍ਰੈਸ। ਕੂਪਨ ਜੇ ਵਾਲਾ ਕੋਈ ਜੁਗਾੜ ਜਿਹਾ ਸੀ, ਪਤਾ ਨਹੀਂ ਕੀ ਦੱਸਣ ਡਿਆ ਸੀ। ਉਹਦੇ ਵਿੱਚ ਕੁਛ ਆਈਟਮ ਸੀ ਅਤੇ ਜੇ ਪੰਜਾਹਾਂ ਦਾ ਕੂਪਨ ਪਾਉਂਦੇ, ਸਤਵਿੰਦਰ ਨੇ ਪੰਜਾਹਾਂ ਦਾ ਭਰਿਆ ਕੂਪਨ ਅਤੇ 400 ਰੁਪਈਆ ਹੋਰ ਦੇ ਕੇ ਆਹ ਪ੍ਰੈਸ ਮਿਲੀ ਅਤੇ ਘੜੀਆਂ ਸੀ ਉਹਦੇ ਵਿੱਚ, ਇੱਕ ਲਾਈਟ ਸੀ ਜਿਹੜੀ ਚਾਰਜਿੰਗ ਹੁੰਦੀ ਅਤੇ ਉੱਦਾਂ ਵੀ ਜਗਦੀ ਹੈ ਅਤੇ ਉਸ ਤੋਂ ਬਾਅਦ 3 ਘੰਟੇ ਫਿਰ ਜਗਦੀ ਚਾਰਜਿੰਗ ਹੋ ਕੇ। ਅਤੇ ਫਿਰ ਕਹਿੰਦੇ ਚਲੋ ਪ੍ਰੈਸ ਲੈ ਲੈਂਦੇ ਹਾਂ, ਅਤੇ ਪ੍ਰੈਸ ਵੈਸੇ ਆਲਰੇਡੀ ਹੈਗੀ ਹੈ ਪੁਰਾਣੀ, ਅਤੇ ਫਿਰ ਆਹ ਲੈ ਲਈ ਇੱਕ, ਪਤਾ ਨਹੀਂ ਐਵੇਂ ਪੰਗਾ ਜਿਹਾ ਲੈ ਲਿਆ। ਚਲੋ ਕੰਮ ਆ ਜਾਂਦੀ ਚੀਜ਼, ਲਈ ਹੋਵੇ ਤਾਂ ਰੱਖ ਦਿੰਦੇ ਹਾਂ। ਹੈ ਬਾਹਲੀ ਹਲਕੀ ਜਿਹੀ ਹੈ। ਦੇਖੋ, ਕਈ ਵਾਰੀ ਹਲਕੀ ਚੀਜ਼ ਵੀ ਚੱਲ ਜਾਂਦੀ ਹੁੰਦੀ ਹੈ। ਉੱਦਾਂ ਮਤਲਬ ਵੇਟ ਵਾਈਜ਼ ਵੀ ਹਲਕੀ ਹੈ। ਤੇ ਹੁਣ 11 ਕੁ ਵਜੇ ਦਾ ਟਾਈਮ ਹੋ ਚੁੱਕਿਆ ਤੇ ਮੈਂ ਆਪਣੇ ਥੋੜ੍ਹੇ ਕੰਮ ਨਿਬੇੜ ਕੇ ਖਾਣ ਲੱਗਾ ਰੋਟੀ। ਤੇ ਅੱਜ ਹੈ ਆਲੂ ਤੇ ਗੋਭੀ ਦੀ ਸਬਜ਼ੀ ਤੇ ਥੋੜ੍ਹਾ ਜਿਹਾ ਸਾਗ ਪਿਆ ਸੀ, ਉਹ ਲੈ ਲਿਆ ਨਾਲ, ਤੇ ਦਹੀਂ ਹੈ ਤੇ ਪ੍ਰਸ਼ਾਦੇ ਨੇ ਤੇ ਗੰਢਾ ਏ, ਗੰਢੇ ਦਾ ਸਲਾਦ। ਤੇ ਠੀਕ ਹੈ ਜੀ, ਫਿਰ ਖਾ ਲਾਂ ਮੈਂ ਰੋਟੀ।
ਹਾਂਜੀ, ਤੇ ਰੋਟੀ ਖਾ ਕੇ ਮੈਂ ਥੋੜ੍ਹਾ ਆਰਾਮ ਕਰਨ ਲੱਗ ਗਿਆ ਸੀ ਤੇ ਥੋੜ੍ਹਾ ਕੰਮ ਜਿਹਾ ਸੀ ਉਹ ਕਰਨ ਲੱਗ ਗਿਆ ਸੀ। ਤੇ ਹੁਣ 2:30 ਕੁ ਵੱਜ ਚੁੱਕੇ ਨੇ ਤੇ ਮੈਂ ਨਾ ਵੱਢ ਲਏ ਪੱਠੇ, 2 ਕੁ ਵਜੇ ਲੱਗ ਗਿਆ ਸੀ ਹਰਾ ਵੱਢਣ ਥੋੜ੍ਹਾ ਜਿਹਾ। ਉਹ ਵੱਢ ਲਿਆ ਏ ਇੱਕ ਪੰਡ ਹੁਣ ਕੁਤਰਨ ਵਾਸਤੇ, ਤੇ ਹੁਣ ਮੱਝਾਂ ਨੂੰ ਕੁਤਰ ਕੇ, ਆਗ ਦੇ ਵਿੱਚ ਕੁਤਰ ਕੇ ਹਰਾ ਪੱਠੇ ਪਾਉਣੇ ਆ। ਤੇ ਮੈਂ ਕਿਹਾ ਪੱਠੇ ਵੱਢ ਲਏ ਮੈਂ, ਤੇ ਇੱਕ ਵਾਰੀ ਸਵੇਰ ਵਾਸਤੇ ਜਿਹੜਾ ਕੁਤਰਨਾ ਆ ਉਹ ਵੱਢੂੰਗਾ ਥੋੜ੍ਹਾ, ਇਹਨਾਂ ਨੂੰ ਪਾ ਪੂ ਕੇ 3 ਕੁ ਵਜੇ ਬੰਨ੍ਹ ਦੇਣੇ ਡੰਗਰ ਆਪਾਂ ਖੁਰਲੀ 'ਤੇ। ਤੇ ਮੈਂ ਅੱਜ ਨਾ ਸਾਡਾ ਕੂਰਾ ਵਿਚਾਰਾ ਨਾ ਕੱਲ੍ਹ ਦੀ ਪਤਾ ਨਹੀਂ ਉਹਦੀ ਲੱਤ 'ਤੇ ਕੀ ਹੋ ਗਿਆ ਯਾਰ, ਬਹੁਤ ਜ਼ਿਆਦਾ ਪਰੇਸ਼ਾਨ ਹੈ, ਲੰਗੜਾ ਕੇ ਤੁਰ ਰਿਹਾ ਏ। ਰੱਬ ਜਾਣਦਾ ਹੁਣ ਕੀ ਹੋਇਆ। ਮੈਂ ਤਾਂ ਗੁਰਦੁਆਰੇ ਸਾਹਿਬ ਗਿਆ ਸੀ, ਜਦੋਂ ਆਇਆ ਸ਼ਾਮੀ ਰਾਤੀ ਉਦੋਂ ਮੈਨੂੰ ਪਤਾ ਲੱਗਾ ਅਤੇ ਮੈਨੂੰ ਬੜਾ ਲੱਗਾ। ਅਤੇ ਵਿਚਾਰਾ ਨਾ ਨੁੱਕਰੇ ਨੁੱਕਰੇ 'ਚ ਹੀ ਵਿਚਾਰਾ ਲੁਕ ਲੁਕ ਕੇ ਬਹਿਣ ਦਿਆ ਅਤੇ ਬੜਾ ਤੜਫਦਾ ਸੀ ਰਾਤ ਵੀ। ਤੇ ਕੀ ਕਰਦੇ, ਮੈਂ ਤਾਂ ਬਹੁਤ ਕੇਅਰ ਕਰ ਰਿਹਾ, ਪਰ ਪਤਾ ਨਹੀਂ ਲੱਤ ਨੂੰ ਕੀ ਹੋਇਆ, ਲੰਗੜਾ ਕੇ ਤੁਰ ਰਿਹਾ ਵਿਚਾਰਾ, ਬਹੁਤ ਸਹਿਮਿਆ ਜਿਹਾ ਪਿਆ ਅੱਜ। ਨਹੀਂ ਤਾਂ ਇਹਨੇ ਮੇਰੇ ਆਲੇ ਦੁਆਲੇ ਘੁੰਮਦੇ ਰਹਿਣਾ ਸੀ, ਪੱਠੇ ਵੱਢਦਾ ਸੀ ਤਾਂ ਮੇਰੇ ਨਾਲ ਇਹਨੇ ਆ ਜਾਣਾ ਸੀ। ਅੱਜ ਵਿਚਾਰਾ ਪਰੇ ਪਰੇ ਰਹਿ ਰਿਹਾ ਏ। ਤੇ ਚਲੋ ਤੁਹਾਨੂੰ ਦਿਖਾਉਣਾ ਏ, ਬਾਬਾ ਜੀ ਠੀਕ ਹੋ ਜਾਵੇ ਵਿਚਾਰਾ ਛੇਤੀ। ਲੱਤ ਨੂੰ ਪਤਾ ਨਹੀਂ ਕੀ ਹੋਇਆ। ਉਦੋਂ ਤਨਵੀਰ ਨੇ, ਦੀਦੀ ਦੀ ਗੁੜੀਆ ਨੇ ਵੀ ਇਹਨੂੰ ਸੁੱਟਿਆ ਸੀ ਨਾ, ਉਹ ਜਿਹੜੇ ਤੁਹਾਨੂੰ ਦੱਸਿਆ ਸੀ, ਠੀਕ ਉਹ ਗੁੜੀਆ ਵਿਚਾਰੀ ਠੀਕ ਨਹੀਂ ਹੈ, ਤੇ ਉਹਨੇ ਵੀ ਬੜੀ ਉੱਤੋਂ ਸੁੱਟਿਆ, ਪਤਾ ਨਹੀਂ ਉਦੋਂ ਦੀ ਗੁੱਝੀ ਸੱਟ ਲੱਗ ਗਈ ਜਾਂ ਕੀ ਹੋ ਗਿਆ। ਦੇਖੋ ਪਰਾਲੀ ਦੇ ਕੋਲ ਪਿਆ। ਬੱਚੂ ਕੁਛ ਨਹੀਂ ਹੁੰਦਾ, ਠੀਕ ਹੋ ਜਾਏਗਾ ਬੱਚੂ। ਦੁੱਧੂ ਪਾਇਆ ਸੀ ਹੁਣੇ ਵਿਚਾਰੇ ਨੂੰ, ਫੇਰ ਸਵੇਰੇ ਇੱਕ ਵਾਰੀ ਪਾਇਆ ਸੀ, ਨਹੀਂ ਤੇ ਹੁਣ ਨੂੰ ਇਹਨੇ ਬੜਾ ਟੱਪਣਾ ਸੀ, ਬਹੁਤ ਖੇਡਣਾ ਸੀ ਮੇਰੇ ਨਾਲ। ਚਲੋ ਤੁਰ ਫਿਰ ਲਓ ਬਾਬੂ। ਆਹ ਦੇਖੋ, ਆਹ ਲੱਤ ਹੈ ਵਿਚਾਰੀ ਦੀ, ਪਤਾ ਨਹੀਂ ਕੀ ਹੋਇਆ, ਕੁਛ ਪਤਾ ਵੀ ਨਹੀਂ ਲੱਗਦਾ, ਲੰਗੜਾ ਕੇ ਤੁਰਨ ਦਿਆ ਅੱਜ, ਵਿੱਚੋਂ ਵਿੱਚ ਦਰਦ ਹੁੰਦੀ ਹੈ, ਬੜਾ ਚੀਕਦਾ ਫਿਰ। ਹੋ ਜਾਣਾ ਠੀਕ ਠੀਕ, ਸਹਿਮਿਆ ਜਿਹਾ ਪਿਆ ਵਿਚਾਰਾ। ਓਏ ਬਾਬੂ ਯਾਰ ਠੀਕ ਹੋ ਜੇ ਵਿਚਾਰਾ ਨਾ। ਤੇ ਨਾਲੇ ਮੈਂ ਨਾ ਸਵੇਰੇ ਛੋਟੀ ਛੋਟੀਆਂ ਕਲਿੱਪਸ ਹੀ ਬਣਾਈਆਂ ਸੀ, ਜ਼ਿਆਦਾ ਵਲੌਗ ਨਹੀਂ ਬਣਾਇਆ। ਤੇ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਅੱਜ ਨਾ ਸਾਡੇ ਆ ਗਏ ਸੀ ਕਬੂਤਰ, 4 ਕਬੂਤਰ, ਉਹ ਵੀ 2 ਚਿੱਟੇ ਬੜੇ ਸੋਹਣੇ ਸੀ ਤੇ 2 ਸੁਰਮਈ ਜਿਹੇ ਰੰਗ ਦੇ ਸੀ ਤੇ ਬਹੁਤ ਸੋਹਣੇ ਸੀ, ਬੜੇ ਪਿਆਰੇ ਉੱਡ ਰਹੇ, ਕਿੰਨਾ ਚਿਰ ਉੱਡਦੇ ਰਹੇ ਘਰ ਦੇ ਆਸੇ ਪਾਸੇ। ਸਾਡਾ ਕੁੱਤਾ ਪਿੱਛੇ ਪਿੱਛੇ ਉਹਨਾਂ ਨੂੰ ਫੜਨ ਨੂੰ ਫਿਰਦਾ ਸੀ, ਪਰ ਉਹ ਕਿੱਥੇ ਹੱਥ ਆਉਣੀ, ਫਿਰ ਚਲੇ ਗਏ, ਕੁੱਤਾ ਪਿੱਛੇ ਲੱਗ ਗਿਆ, ਫਿਰ ਉੱਡ ਕੇ ਦੂਰ ਚਲੇ ਗਏ। ਬੜੇ ਪਿਆਰੇ ਲੱਗ ਰਹੇ ਸੀ। ਸਾਡੇ ਇੱਥੇ ਆਮ ਹੀ ਪੰਛੀ ਹਰ ਤਰ੍ਹਾਂ ਦੇ ਦੇਖਣ ਨੂੰ ਮਿਲਣਗੇ, ਵਿਹੜੇ ਦੇ ਵਿੱਚ ਹੀ ਘੁੰਮਦੇ ਰਹਿੰਦੇ। ਤੇ ਸਾਡੇ ਘਰ ਦੇ ਵਿੱਚ ਕਦੇ ਕਿਤੇ ਉੱਡ ਰਹੇ ਸੀ, ਕਦੇ ਕਿਤੇ ਉੱਡ ਰਹੇ ਸੀ, ਅੰਦਰਾਂ 'ਚ ਉੱਡ ਰਹੇ ਸੀ, ਗੂੰ ਗੂੰ ਕਰੀ ਜਾ ਰਹੇ ਸੀ ਤੇ ਬਹੁਤ ਵਧੀਆ ਲੱਗੀ। ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤਾ ਏ ਉਹਦੇ ਵਿੱਚ ਸ਼ੁਰੂਆਤ 'ਚ। ਤੇ ਚਲੋ ਫਿਰ ਮੈਂ ਕਰ ਲਾਂ ਪੱਠਿਆਂ ਪੁੱਠਿਆਂ ਦਾ, ਬਣਾ ਲਾਂ ਪੱਠੇ ਆਪਣੇ, ਕੁਤਰ ਕੇ ਪਾ ਦਾਂ ਡੰਗਰਾਂ ਨੂੰ, ਬੰਨ੍ਹ ਦਾਂ। ਇਹ ਪਹਿਲੇ ਉੱਧਰ ਪਰੇ ਸੀ, ਹੁਣ ਸਾਈਡ ਜਿਹੇ 'ਤੇ ਆ ਕੇ ਵਿਚਾਰਾ ਪੈ ਗਿਆ ਇੱਥੇ। ਅੱਜ ਸਹਿਮਿਆ ਜਿਹਾ ਫਿਰਨ ਦਿਆ ਏ। ਚਲੋ ਠੀਕ ਹੋ ਜਾਣਾ ਬਾਬਾ ਜੀ ਦੀ ਕਿਰਪਾ ਨਾਲ। ਚਲੋ ਖੇਡੋ, ਮੈਂ ਪਾ ਲਾਂ ਪੱਠੇ ਪੁੱਠੇ।
ਤੇ ਲਓ ਜੀ, ਇੱਧਰ 3 ਕੁ ਵਜੇ ਦਾ ਟਾਈਮ ਹੋ ਚੁੱਕਿਆ ਤੇ ਮੈਂ ਪੱਠੇ ਕੁਤਰ ਲਏ ਹੈ ਤੇ ਆਹ ਆਗ ਸੁੱਟਤੇ ਸੀ ਆਹ ਵਾਲੇ। ਤੇ ਹੁਣ ਮੈਂ ਆਖਿਆ ਹਰਾ ਮਗਰੋਂ ਕੁਤਰ ਲੈਣਾ ਨਾ, ਮੈਂ ਆਖਿਆ ਤੇ ਚਲੋ ਹਰਾ ਇੰਨਾ ਕੁ ਪਾੜੇ ਵਾਸਤੇ ਰੱਖ ਲੈਣਾ, ਧਾਰਾਂ ਕੱਢਣੀਆਂ ਹੁੰਦੀਆਂ ਸ਼ਾਮ ਨੂੰ ਮੱਝਾਂ ਦੀਆਂ ਦੋ, ਤੇ ਇੰਨਾ ਆਪਾਂ ਰਲਾ ਦਿੰਦੇ ਹਾਂ ਡੰਗਰਾਂ ਦੀ ਖੁਰਲੀ 'ਚ। ਫਿਰ ਡੰਗਰ ਬੰਨ੍ਹ ਕੇ ਫਿਰ ਆਪਣਾ ਕੰਮ ਪੱਠਿਆਂ ਵਾਲਾ ਨਿਬੜ ਜਾਣਾ ਹੈ ਪਾਉਣ ਡੰਗਰਾਂ ਦਾ, ਤੇ ਫਿਰ ਇੱਕ ਵਾਰੀ ਹਰਾ ਵੱਢਣਾ ਹੈ ਜਿਹੜੇ ਸਵੇਰ ਵਾਸਤੇ ਪੱਠੇ ਕੁਤਰਨੇ। ਤੇ ਲਓ ਜੀ, ਡੰਗਰਾਂ ਨੂੰ ਪੱਠੇ ਪਾ ਦਿੱਤੇ ਤੇ ਬੰਨ੍ਹ ਦਿੱਤੇ ਆਪਾਂ ਡੰਗਰ ਖੁਰਲੀ 'ਚ ਅੰਦਰ, ਤੇ ਖਾ ਰਹੇ ਨੇ ਆਪਣੇ ਡੰਗਰ ਪੱਠੇ। ਤੇ ਆਹ ਚਾਰ ਆਪਣੀਆਂ ਮੱਝਾਂ ਨੇ ਤੇ ਇੱਕ ਆਪਣੀ ਗਾਂ ਏ। ਤਿੰਨ ਮੱਝਾਂ ਏ, ਇੱਕ ਸੂਣ ਵਾਲੀ ਹੈ ਤੇ ਇੱਕ ਆਹ ਝੋਟੀ ਹੈ ਜੇ, ਇਹ ਨਹੀਂ ਸੂਣ ਵਾਲੀ ਬਿਲਕੁਲ ਵੀ, ਤੇ ਅਜੇ ਛੋਟੀ ਹੈ। ਤੇ ਹੁਣ ਦੋਸਤੋ 4 ਕੁ ਵੱਜਣ ਵਾਲੇ ਨੇ ਤੇ ਮੈਂ ਚਾਹ ਪੀ ਲਈ ਸੀ ਪੱਠੇ ਪੁੱਠੇ ਪਾ ਕੇ ਡੰਗਰਾਂ ਨੂੰ। ਤੇ ਹੁਣ ਮੈਂ ਨਾ ਪੱਠੇ ਵੱਢਣ ਚੱਲਿਆ ਸੀ ਹਰਾ। ਮੈਂ ਕਿਹਾ ਚਲੋ ਆਪਣੇ ਕੂਰੇ ਨੂੰ ਆਪਣੇ ਕੋਲ ਥੋੜ੍ਹਾ ਚਿਰ ਰੱਖ ਲੈਂਦਾ ਵਿਚਾਰੇ ਨੂੰ। ਤੇ ਮੈਂ ਲੱਭ ਰਿਹਾ ਸੀ, ਮੈਂ ਇੱਧਰ ਸਬਜ਼ੀਆਂ ਵੱਲ ਆਇਆ ਤੇ ਇੱਧਰ ਆਹ ਦੇਖੋ ਇੱਥੇ ਆ ਗਿਆ। ਮੈਂ ਕਿਹਾ ਪਤਾ ਨਹੀਂ ਕਿੱਥੇ ਚਲੇ ਗਿਆ ਵਿਚਾਰਾ। ਹੁਣ ਥੋੜ੍ਹਾ ਥੋੜ੍ਹਾ ਤੁਰ ਰਿਹਾ ਏ। ਮੁੱਚੂ, ਮੈਂ ਲੱਭੀ ਜਾਂਦਾ, ਹੁਣ ਚੂੰ ਚੂੰ ਕੀਤਾ, ਹੁਣ ਪਤਾ ਲੱਗਿਆ ਵੀ ਇਹਨਾਂ ਦੇ ਬਤਾਊਆਂ ਦੇ ਬੂਟਿਆਂ ਕੋਲ ਆ ਗਿਆ ਏ। ਤੁਰੋ ਤੁਰੋ ਤੁਰੋ। ਅੱਜ ਤੇ ਵਿਚਾਰਾ ਬਿਲਕੁਲ ਨਹੀਂ ਤੁਰਿਆ ਫਿਰਿਆ। ਹੁਣ ਫੇਰ ਇਹਨੂੰ ਦੁੱਧ ਪਾਊਂਗਾ ਥੋੜ੍ਹਾ ਰੁਕ ਕੇ। ਕੁਲੀ ਕੁਲੀ ਕੁਲੀ। ਅੱਛਾ, ਆਹ ਦੇਖੋ ਲੰਗੜਾਉਣ ਡਿਆ ਵਿਚਾਰਾ, ਲੱਤ ਲਾਉਂਦਾ ਹੀ ਨਹੀਂ ਥੱਲੇ ਇਹ, ਹੁਣ ਹਲਕੀ ਹਲਕੀ ਲਾਉਣ ਡਿਆ। ਕੁਛ ਨਹੀਂ ਹੋਇਆ ਮੇਰੇ ਬੱਚੇ ਨੂੰ। ਆ ਜਾ, ਮੈਂ ਪੱਠੇ ਵੱਢਣ ਲੱਗਾ, ਉੱਥੇ ਤੈਨੂੰ ਲੈ ਜਾਣਾ, ਠੀਕ? ਚਲੋ ਉੱਥੇ ਬਹਿ ਜਾਈਂ ਘੜੀ। ਚਲੋ ਬੱਚੂ, ਮੇਰੇ ਕੋਲ ਬੈਠੇ ਉੱਥੇ। ਕੀ ਕਰੀਏ ਦੋਸਤੋ, ਮੈਂ ਨਾ ਕੱਲ੍ਹ ਗੁਰਦੁਆਰੇ ਚਲ ਗਿਆ ਸੀ, ਤਾਂ ਕਰਕੇ ਮੈਂ ਨਹੀਂ ਤੇ ਇਹਨੂੰ ਆਪਣੇ ਆਸੇ ਪਾਸੇ ਹੀ ਰੱਖਦਾ ਹੁੰਦਾ। ਤੇ ਮੈਂ ਚਲ ਗਿਆ ਤੇ ਮੇਰੇ ਪਿੱਛੋਂ ਹੀ ਪਤਾ ਨਹੀਂ ਕੀ ਹੋ ਗਿਆ ਇਹਨੂੰ ਵਿਚਾਰੇ ਨੂੰ। ਓਹੋ, ਵੱਢ ਲਾਂ ਮੈਂ ਥੋੜ੍ਹੇ ਜਿਹੇ ਬਰਸੀਨ ਵੱਢ ਲਾਂ ਹੋਰ ਥੋੜ੍ਹਾ ਜਿਹਾ, ਇੱਥੇ ਆਪਣੇ ਕੋਲ ਰੱਖ ਲੈਣਾ ਵਿਚਾਰੇ ਨੂੰ, ਇੱਥੇ ਬੈਠਾ ਰਹੂਗਾ। ਬਹਿ ਜਾਓ ਮੇਰਾ ਬੱਚਾ, ਬਹਿ ਜਾ, ਬਹਿ ਜਾ, ਸੋਹਣਾ ਬੱਚਾ, ਸੋਹਣਾ ਬੱਚਾ, ਬਹਿ ਜਾਓ ਇੱਥੇ, ਮੈਂ ਪੱਠੇ ਵੱਢ ਲਾਂ, ਠੀਕ ਹੈ। ਆਹ ਦੇਖੋ ਲੱਗ ਗਿਆ ਖੇਡਣ ਇੱਥੇ, ਵਿਚਾਰੇ ਨੇ ਖੇਡਦਾ ਰਹਿਣਾ ਮੇਰੇ ਲਾਗੇ, ਪਤਾ ਨਹੀਂ ਅੱਜ ਦੂਰ ਦੂਰ ਹੀ ਬੈਠੀ ਰਿਹਾ। ਜਸ਼ਨ ਆ ਰਹੀ ਟਿਊਸ਼ਨ ਪੜ੍ਹਨ, ਗੁਆਂਢੀਆਂ ਦੀ ਕੁੜੀ ਸਾਡੀ ਕਿਰਨ ਕੋਲੋਂ। ਜਸ਼ਨ, ਏ ਜਸ਼ਨ, ਏ ਜਸ਼ਨ, ਕਿੱਥੇ ਮਸਤ ਹੋਈ ਹੈ? ਕੀ ਕਰਨ ਦੀ ਹੈ? ਸੁਣਦਾ ਨਹੀਂ ਹੈ? ਰੁਕ ਜਾ ਫਿਰ, ਐਟੀਟਿਊਡ ਜ਼ਿਆਦਾ ਤੇਰਾ। ਕੀ ਕਰਨ ਦੀ ਆ? ਪੇਜ 'ਚ ਕੀ ਹੈ?
ਸ਼ਬਦ ਲਿਖਿਆ ਈ।
ਸ਼ਬਦ ਸਕੂਲੇ ਪਰਫਾਰਮ ਕਰਨਾ? ਅੱਛਾ, ਸੁਣਾਏਂਗੀ ਫਿਰ?
ਹਾਂ।
ਹੁਣੇ?
ਹੁਣੇ ਕਰ।
ਚਲੋ ਤੇਰਾ ਸ਼ਬਦ ਰਿਕਾਰਡ ਕਰਾਂਗੇ ਆਪਾਂ, ਵੀਡੀਓ ਬਣਾਵਾਂਗੇ, ਠੀਕ ਹੈ? ਤਿਆਰ ਕਰ ਲੈ, ਫਿਰ ਵੱਖਰੇ ਤੋਂ ਪਾਵਾਂਗੇ ਆਪਾਂ।
ਮੈਂ ਤੇ ਸ਼ਗੁਨ ਨੇ ਗਾਣਾ ਹੈ।
ਅੱਛਾ, ਚਲੋ ਤਿਆਰ ਕਰ ਲੈ, ਫਿਰ ਪਾਵਾਂਗੇ, ਠੀਕ ਹੈ? ਚੱਲ ਪੜ੍ਹ ਲੈ ਟਿਊਸ਼ਨ ਜਾ ਕੇ। ਉਹ ਨਹੀਂ ਆਏ ਬਲਵੰਤ ਹੁਣੀ, ਸੁਰਜੀਤ ਤਾਂ?
ਓ ਯਾਰ, ਸੁਰਜੀਤ ਠੀਕ ਨਹੀਂ ਆ, ਉੱਥੇ ਬਲਵੰਤ ਆ ਹੀ ਨਹੀਂ ਰਿਹਾ।
ਤੇ ਆ ਜੇ ਕਰੇ। ਚੱਲ ਪੜ੍ਹ ਲੈ ਜਾ ਕੇ ਤੂੰ।
ਖੇਲ ਮੈਂ ਵੱਢ ਲਾਂ ਪੱਠੇ ਜੀ, ਫਿਰ ਦਿਖਾਉਣਾ। ਉਹ ਜੀ ਗੌੜੀ ਵਾਲਿਆਂ ਦੇ ਡੰਗਰ ਜਾ ਰਹੇ, ਜੰਗਲ 'ਚ ਚਰਨ ਜਾਂਦੇ ਨਾ, ਤੇ ਉਹ ਟਰੈਕਟਰ ਲੇਬਰ ਜਾ ਰਹੀ ਕਿਸੇ ਦੀ। ਲਓ ਜੀ, ਮੈਂ ਇੱਕ ਪੰਡ ਵੱਢ ਲਈ ਪੱਠਿਆਂ ਦੀ, ਤੇ ਇਹ ਜਿਹੜੇ ਸਵੇਰੇ ਪਾਣੇ ਹੁੰਦੇ ਪੱਠੇ, ਤੇ ਅੱਗਾਂ ਦੇ ਵਿੱਚ ਕੁਤਰ ਕੇ ਸ਼ਾਮੀਂ ਕੁਤਰ ਲੈਣੀ, ਸਵੇਰੇ ਪਾਊਂਗਾ ਪੱਠੇ, ਤੇ ਉਹਦੇ ਲਈ ਆਪਣੇ ਪੱਠੇ ਤਿਆਰ ਹੋ ਗਏ ਸਵੇਰ ਵਾਸਤੇ। ਤੇ ਮੈਂ ਪਿੱਛੇ ਛੱਡ ਆਵਾਂ ਟੋਕੇ ਦੇ, ਫਿਰ ਆਪਣੇ ਕੂਰੇ ਨੂੰ ਲੈ ਜੰਨਾ ਘਰੇ, ਉਹ ਬੈਠਾ ਵਿਚਾਰਾ। ਹਾਂਜੀ ਦੋਸਤੋ, ਤੇ ਹੁਣ 5 ਵੱਜ ਚੁੱਕੇ ਨੇ ਤੇ ਮੈਂ ਇੱਧਰ ਪਿੱਛੇ ਆਇਆ ਸਬਜ਼ੀ ਵੱਲ, ਤੇ ਲਾਈ ਦਾ ਸੋਹਣਾ ਸੋਹਣਾ ਵਿਊ ਬਹੁਤ ਪਿਆਰਾ ਲੱਗਦਾ ਇਸ ਟਾਈਮ। ਸੁੰਨਸਾਨ ਸ਼ਾਂਤੀ ਹੈ, ਘੈਂਟ ਗੱਲਬਾਤ। ਸੂਰਜ ਵੀ, ਦਿਨ ਵੀ ਡੁੱਬ ਚੁੱਕਿਆ ਏ, ਬੱਦਲਾਂ ਓਹਲੇ ਹੋ ਗਿਆ ਏ। ਤੇ ਅਸੀਂ ਨਾ ਅੱਜ ਬਣਾਉਣੀ ਭੁਰਜੀ, ਤੇ ਮੈਂ ਕਿਹਾ ਚਲੋ ਮੈਂ ਵੱਢ ਕੇ ਭਾਬੀ ਜੀ ਨੂੰ ਦੇ ਦਿੰਦਾ ਮੇਥੀ ਤੇ ਮੇਥਿਆਂ ਦੀ ਤੇ ਥੋੜ੍ਹੀ ਜਿਹੀ ਪਾਲਕ। ਚਲੋ ਫਿਰ ਆਪਾਂ ਮੇਥੀ ਆਪਣੀ ਬਹੁਤ ਘੈਂਟ ਹੋਈ ਹੈ, ਤੇ ਮੈਂ ਵੱਢ ਲਾਂ ਮੇਥੀ ਵਾਹਵਾ ਸਾਰੀ ਤੇ ਮੇਥਰੇ ਵੀ ਤੇ ਥੋੜ੍ਹੀ ਪਾਲਕ ਮਿਕਸ ਕਰਕੇ ਬਣਾਵਾਂ। ਤੇ ਲਓ ਜੀ, ਇੰਨੀ ਸਾਰੀ ਮੈਂ ਮੇਥੀ, ਆਹ ਵਾਲੀ ਮੇਥੀ ਹੈ ਤੇ ਇੱਧਰ ਮੇਥਰੇ ਹੈ ਤੇ ਆਹ ਧਨੀਆ ਤੇ ਆਹ ਪਾਲਕ, ਤੇ ਚਾਰਾਂ ਚੀਜ਼ਾਂ ਦੀ ਮਿਕਸ ਕਰਕੇ ਬਣਾਵਾਂਗੇ ਆਪਾਂ ਭੁਰਜੀ, ਤੇ ਵਿੱਚ ਥੋੜ੍ਹੇ ਜਿਹੇ ਆਲੂ ਵੀ ਪਾਵਾਂਗੇ। ਤੇ ਮੈਂ ਦੇ ਦਿੰਦਾ ਰਸੋਈ 'ਚ ਭਾਬੀ ਜੀ ਨੂੰ ਧੋ ਕੇ, ਇਹਨਾਂ ਨੂੰ ਸਾਫ਼ ਕਰਕੇ, ਤੇ ਬਣਾਉਣਗੇ ਅੱਜ ਭੁਰਜੀ। ਤੇ ਭੁਰਜੀ ਬਹੁਤ ਟੇਸਟੀ ਲੱਗਦੀ, ਬਹੁਤ ਕਰਾਰੀ, ਨਜ਼ਾਰਾ ਆ ਜਾਂਦਾ ਹੈ। ਤੇ ਇਸ ਦੇ ਨਾਲ ਹੀ ਦੋਸਤੋ, ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਵਲੌਗ ਤੁਹਾਨੂੰ ਚੰਗਾ ਲੱਗਾ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜਰੂਰ ਕਰਿਓ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਜੀ।